ਆਏ ਦਿਨ ਲੋਕਾਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਹਾਲਾਂਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਦੇ ਵੱਲੋਂ ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਚਲਾਨ ਵੀ ਕੱਟੇ ਜਾਂਦੇ ਨੇ, ਕਾਰਵਾਈ ਵੀ ਕੀਤੀ ਜਾਂਦੀ ਹੈ, ਪਰ ਇਸ ਦੇ ਬਾਵਜੂਦ ਕੁਝ ਲੋਕ ਅਜਿਹੇ ਨੇ ਜਿਹੜੇ ਕਿ ਸਮਝਣ ਦਾ ਨਾਮ ਨਹੀਂ ਲੈਂਦੇ। ਅਜਿਹਾ ਇੱਕ ਮਾਮਲਾ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਨਾਵਲਟੀ ਚੌਂਕ ਤੋਂ ਇੱਕ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਜਦ ਰੋਕਿਆ ਗਿਆ ਤਾਂ ਜਦੋਂ ਉਸਦੇ ਬੁਲਟ ਨੂੰ ਸਟਾਰਟ ਕੀਤਾ ਤਾਂ ਉਸਦਾ ਬੁਲਟ ਪਟਾਕੇ ਪਾ ਰਿਹਾ ਸੀ ਤੇ ਇਸ ਤੇ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਸਬਕ ਸਿਖਾਉਣ ਦੇ ਲਈ ਨੌਜਵਾਨ ਦਾ ਮੋਟਾ ਚਲਾਨ ਵੀ ਕੱਟਿਆ, ਜਿਸ ਤੋਂ ਬਾਅਦ ਚਲਾਨ ਦੇਣ ਤੋਂ ਬਾਅਦ ਨੌਜਵਾਨ ਉੱਥੋਂ ਚਲਾ ਗਿਆ। ਹਾਲਾਂਕਿ ਇਹ ਕੋਈ ਪਹਿਲਾ ਅਜਿਹਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ ਜਿੱਥੇ ਕਿ ਨੌਜਵਾਨਾਂ ਦੇ ਚਲਾਨ ਕੱਟੇ ਜਾਂਦੇ ਨੇ ਟ੍ਰੈਫਿਕ ਨਿਯਮਾਂ ਦੇ ਉਲੰਘਣਾ ਤੇ, ਪਰ ਇਸ ਦੇ ਬਾਵਜੂਦ ਪਤਾ ਨਹੀਂ ਕਿਉਂ ਨੌਜਵਾਨ ਸਮਝਦੇ ਨਹੀਂ ਤੇ ਆਏ ਦਿਨ ਉਲੰਘਣਾ ਕਰਦੇ ਨੇ ਟ੍ਰੈਫਿਕ ਨਿਯਮਾਂ ਦੀ। ਫਿਲਹਾਲ ਇਸ ਨੌਜਵਾਨ ਦਾ ਤਾਂ ਮੋਟਾ ਚਲਾਨ ਕੱਟਿਆ ਗਿਆ, ਜਿਸ ਤੋਂ ਉਮੀਦ ਜਤਾਈ ਜਾ ਰਹੀ ਹੈ ਕਿ ਸ਼ਾਇਦ ਇਸ ਨੌਜਵਾਨ ਨੂੰ ਹੁਣ ਸਮਝ ਆ ਗਈ ਹੋਵੇਗੀ ਤਾਂ ਜੋ ਅਜਿਹਾ ਇਹ ਮੁੜ ਤੋਂ ਨਾ ਕਰੇ।
ਹਾਂ ਸਰ, ਕੀ ਮਾਮਲਾ ਜੀ ਬੁਲਟ ਵਾਲੇ ਦਾ?
ਇਹ ਅੱਜ ਜੀ ਇੱਕ ਬੁਲਟ ਇੱਥੇ ਨਾਵਲਟੀ ਚੌਂਕ ਰੋਕਿਆ ਸੀ, ਪਟਾਕੇ ਮਾਰਦਾ ਸੀ ਬੁਲਟ। ਇਹਦਾ ਅਸੀਂ ਨੰਬਰ ਪਲੇਟ ਦਾ ਤੇ ਨਾਲੇ ਦਾ ਪਟਾਕੇ ਦਾ ਚਲਾਨ ਕੀਤਾ ਇਹਦਾ।
ਕਿੱਥੋਂ ਆ ਰਿਹਾ ਮੁੰਡਾ, ਦੱਸਿਆ ਨਾ?
ਇਹ ਫੋਰਸ ਚੌਂਕ ਵਾਲੇ ਪਾਸੋਂ ਪਟਾਕੇ ਮਾਰਦਾ ਆ ਰਿਹਾ ਸੀਗਾ।
ਅੱਛਾ ਜੀ।
ਸਾਨੂੰ ਕਿਹੜੇ ਕੰਪਲੇਂਟ ਦਿੱਤੀ ਸੀਗੀ, ਉਹ ਫਿਰ ਇੱਥੇ ਇਹਨੂੰ ਰਾਉਂਡ ਆਫ ਕਰਕੇ ਇਹਦਾ ਚਲਾਨ ਕੀਤਾ ਇਹਦਾ।
ਉਹ ਇੱਕ ਬਹਿਸ ਦਾ ਵੀ ਨਜ਼ਰ ਆਇਆ ਤੁਹਾਡੇ ਨਾਲ, ਫੋਨ ਤੇ ਗੱਲ ਕਰਾਉਂਦਾ ਵੀ ਨਜ਼ਰ ਆਇਆ ਕਿ ਫੋਨ ਤੇ ਗੱਲ।
ਹਾਂਜੀ, ਦੇਖੋ ਜੀ, ਜਦੋਂ ਕਿਹਦਾ ਚਲਾਨ ਕਰੇ ਹਰ ਕੋਈ ਕੋਈ ਨਾ ਕੋਈ ਹੀਲਾ ਵਰਤਦਾ ਕਿ ਮੇਰਾ ਕੋਈ ਚਲਾਨ ਤੋਂ ਬਚ ਸਕਾਂ, ਪਰ ਅਸੀਂ ਉਹਦਾ ਚਲਾਨ ਕਰਤਾ ਜੀ ਜੋ ਉਹਦਾ ਅਫੈਂਸ ਬਣਦਾ ਸੀ।
ਕਿਸ ਚੀਜ਼ ਦਾ ਚਲਾਨ ਕੀਤਾ ਹੁਣ?
ਇਹਦਾ ਜੀ ਇੱਕ ਨੰਬਰ ਪਲੇਟ ਇਹ ਕੀਤਾ ਆ, ਇੱਕ ਬੁਲਟ ਪਟਾਕੇ ਦਾ ਸਲੈਂਸਰ ਦਾ ਕੀਤਾ ਇਹਦਾ।
ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆ ਪਟਾਕੇ ਮਾਰਦੇ ਆ ਬੁਲਟ ਨੂੰ, ਉਹਨਾਂ ਨੂੰ ਕੋਈ?
ਜੀ ਮੇਰੀ ਆਪਣਾ ਉਹਨਾਂ ਲੋਕਾਂ ਨੂੰ ਅਪੀਲ ਹੈ ਕਿ ਜਿਹੜੇ ਸਲੈਂਸਰ ਜਿਹਨਾਂ ਚੇਂਜ ਕਰਾਏ, ਆਪਣੇ ਕੰਪਨੀ ਫਿਟਡ ਜਿਹੜੇ ਸਲੈਂਸਰ ਉਹ ਲਾਓ, ਇਹ ਪਟਾਕੇ ਵਾਲਾ ਨਾ ਲਾਓ, ਕਿਉਂਕਿ ਇਹਦਾ ਇਹ ਆਪਣਾ ਕੱਲ੍ਹ ਨੂੰ ਇਹਦੇ ਹਾਈ ਕੋਰਟ ਵੱਲੋਂ ਪਰਚਾ ਵੀ ਇਹਦਾ ਹੋ ਸਕਦਾ ਇਹਦਾ ਜੀ।
ਭਾਜੀ, ਇਹਦਾ ਕਾਰਨ ਕੀ ਕੀ ਭੁਲੇਖਾ ਪਾਉਂਦਾ ਜਿਹੜਾ ਪਟਾਕਾ ਵਾ?
ਇਹ ਪਟਾਕਾ ਜੇ ਮੁੰਡੇ ਆਪਣੇ ਸ਼ੌਂਕ ਵਾਸਤੇ ਆਪਣੇ ਮਾਰ ਦਿੰਦੇ ਆ।
ਇਹ ਗੋਲੀ ਦਾ ਭੁਲੇਖਾ ਪੈਂਦਾ ਇਹਦਾ?
ਆਹ ਗੋਲੀ ਦਾ ਪਟਾਕਾ ਪੈਂਦਾ ਜੀ, ਪੈਂਦਾ ਜੀ।
ਹਾਂ।
ਹਾਂਜੀ
ਅੱਛਾ, ਜਿਹੜਾ ਤੁਸੀਂ ਚਲਾਨ ਕੱਟਿਆ ਵਾ, ਚੰਗੀ ਭਲੀ ਉਮਰ ਦਾ ਮੁੰਡਾ ਵਾ। ਅੱਜ ਕੱਲ੍ਹ ਨੌਜਵਾਨਾਂ ਦਾ ਅਸੀਂ ਮੰਨਦੇ ਹਾਂ, ਚਲੋ ਸ਼ਰਾਰਤ ਕਰ ਜਾਂਦੇ ਆ, ਚੰਗੀ ਭਲੀ ਨੌਜਵਾਨ ਅੱਜ ਕੱਲ੍ਹ ਕੀ ਕਹਿਣਾ ਚਾਹੁੰਦੇ ਜਿਹੜੇ ਸੀਨੀਅਰ ਸਿਟੀਜ਼ਨ ਨੇ?
ਜੀ, ਮੈਂ ਤਾਂ ਇਹਨਾਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਆ ਕਿ ਇਹ ਕੋਈ ਪੁੱਠਾ ਕੰਮ ਬੰਦਾ ਨਾ ਕਰੇ ਆ, ਪਟਾਕੇ ਪਟੂਕੇ ਨਾ ਮਾਰੋ, ਕਿਉਂਕਿ ਇਹਨਾਂ ਕੋਈ ਮੰਨ ਲਓ ਕਿ ਪਟਾਕਿਆਂ ਮਾਰੇ ਕੋਈ ਇਹ ਕਮਜ਼ੋਰ ਦੇਰ ਵਾਲਾ ਬਜ਼ੁਰਗ ਹੋਵੇ, ਕੁਛ ਹੋਏ, ਉਦੋਂ ਉਹ ਨੁਕਸਾਨ ਹੋ ਸਕਦਾ ਹੈ।
ਜੀ।
ਕਿੰਨੇ ਕੁ ਪੈਸੇ ਦਾ ਚਲਾਨ ਹੋਇਆ ਇਹਦਾ?
ਇਹ ਜੀ ਇਹਦਾ 7000 ਦਾ ਚਲਾਨ ਹੋਇਆ ਇਹਦਾ।
ਵੈਸੇ ਜਾਇਜ਼ ਨਹੀਂ ਹੈ ਪਟਾਕੇ ਮਾਰਨੇ?